ਤੇ ਚਿੱਠੀ ਚ ਲਿਖਿਆ ਸੀ ਡਲਿਆ ਔਰੰਗਜ਼ੇਬ ਨੇ ਹੁਕਮਨਾਮਾ ਲਾਗੂ ਕਰਤਾ ਕਿ ਦਸਵੇਂ ਪਾਤਸ਼ਾਹ ਦੀ ਵਫਾਈ ਕਰਨ ਵਾਲਾ ਇਹਦੀ ਸੇਵਾ ਕਰਨ ਵਾਲੇ ਦਾ ਪਰਿਵਾਰ ਖਤਮ ਕੀਤਾ ਜਾਏਗਾ ਇਹ ਫਤਿਹਗੜ ਸਰਹੰਦ ਦੇ ਵਿੱਚ ਇੱਕ ਮੋਤੀ ਮਹਿਰਾ ਜਿਹੜਾ ਤਿੰਨ ਦਿਨ ਮਾਤਾ ਗੁਜਰ ਕੌਰ ਤੇ ਸਹਿਬਜ਼ਾਦਿਆਂ ਨੂੰ ਜਲ ਤੇ ਦੁੱਧ ਦੀ ਸੇਵਾ ਕਰਦਾ ਰਿਹਾ ਉਹਦਾ ਪਤਾ ਲੱਗਣ ਤੇ ਵजीर खान ਉਸ ਹੁਕਮਨਾਮੇ ਦੇ ਤਹਿਤ ਬਾਬੇ ਮੋਤੀराम ਮਹਿਰਾ ਦਾ ਸਾਰਾ ਪਰਿਵਾਰ ਕੋਲੂ ਚ ਪੀੜ ਕੇ ਸ਼ਹੀਦ ਕਰ ਦਿੱਤਾ ਉਹਦੀ ਮਾਂ 70 ਸਾਲਾਂ ਦੀ ਉਹਦੀ ਪਤਨੀ 32 ਸਾਲਾਂ ਦੀ માતા ਭੋਲੀ ਔਰ ਉਹਦਾ ਬੇਟਾ 7 ਸਾਲਾਂ ਦਾ ਭਾਈ ਨਰੇਣਾ ਤੇ ਮੋਤੀराम ਮਹਿਰਾ ਚਾਰੇ ਕੋਲੂ ਚ ਪੀੜ ਕੇ ਸੀਤ ਕਰ ਦਿੱਤੇ ਨੇ ਡਲਿਆ ਤੇ ਤੈਨੂੰ ਆਪਣੇ ਬੱਚਿਆਂ ਦੀ ਪ੍ਰਵਾਹ ਨਹੀਂ ਉਹ ਡੱਲਾ ਹੀ ਸੀ ਬਰਾੜ ਜਿਹਨੇ ਕਹਿ ਦਿੱਤਾ ਸੀ ਮੈਨੂੰ ਕੋਈ ਪ੍ਰਵਾਹ ਨਹੀਂ ਬੱਚਿਆਂ ਦੀ ਜੇ ਗੁਰੂ ਸਾਡੇ ਬਾਤ ਤੇ ਬੱਚੇ ਵਾਰ ਸਕਦਾ ਕਿਉਂਕਿ ਡੱਲਾ ਬਰਾੜ ਉਦੋਂ ਕੋਲੇ ਖੜਾ ਸੀ ਜਦੋਂ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਦੀਵਾਨ ਸਜਿਆ ਤੇ ਮਾਤਾ ਸੁੰਦਰੀ ਮਾਤਾ ਸੁੰਦਰ ਕੌਰ ਤੇ ਮਾਤਾ ਸਹਿਬ ਕੌਰ ਦਿੱਲੀ ਤੋਂ ਦਮਦਮਾ ਸਹਿ ਪਹੁੰਚੇ ਨੇ